ਤੇ ਸਾਡੇ ਧਾਰਮਿਕ ਸਥਾਨ ਦੀ
ਹਾਂਜੀ ਬਾਈ ਜੀ, ਆਪਾਂ ਕਰ ਲਿਆ ਸਫ਼ਰ ਅਗਲਾ ਸ਼ੁਰੂ।
ਭਗਤ ਪੂਰਨ ਸਿੰਘ ਦੀ ਸੋਚ ਸੀ।
ਨਾਨਕ ਝੀਰਾ ਸਾਹਿਬ ਨੂੰ ਚੱਲੇ ਆ।
ਜਦੋਂ ਉਹਨਾਂ ਨੇ ਚੰਗੇ ਕੰਮ ਕੀਤੇ ਤਾਂ ਉਹਨਾਂ ਨੂੰ ਚੰਗਿਆਂ ਕੰਮਾਂ ਦਾ ਵਿਰੋਧ ਦਾ ਸਾਹਮਣਾ ਵੀ ਬਹੁਤ ਕਰਨਾ।
ਸ਼ਹਿਰ ਚੋਂ ਨਿਕਲ ਤੁਰ ਪਏ ਆ, ਨਿਕਲ ਚੱਲੇ ਆ ਬਾਹਰ
ਭਗਤ ਪੂਰਨ ਸਿੰਘ ਜੀ ਅਜੇ ਉਹਨਾਂ ਦਾ ਕੰਮ ਕੋਈ ਮਾੜਾ ਨਹੀਂ ਸੀ, ਉਹ ਤਾਂ ਜਿਹੜੇ ਲੂਲੇ, ਅਪਾਹਜ, ਪਿੰਗਲੇ ਘਰਾਂ ਵਿੱਚ ਪੈਦਾ ਹੋਏ, ਕੋਈ ਬਜ਼ੁਰਗ ਸੀ, ਉਹਨਾਂ ਨੂੰ ਸਾਂਭਦੇ ਸੀ, ਸੇਵਾ ਸੰਭਾਲ ਕਰਦੇ ਸੀ।
ਤੇ ਹੁਣ ਤੁਹਾਨੂੰ ਅਗਲਾ ਰਸਤਾ ਦਿਖਾਵਾਂਗੇ ਤੇ ਨਾਨਕ ਝੀਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਰਸਤੇ 'ਚ ਜੋ ਗੁਰਦੁਆਰੇ ਸਾਹਿਬ ਆ ਰਹੇ ਆ ਤੇ ਉਹਨਾਂ ਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ।
ਅੱਜ ਸਾਡਾ ਸਮਾਜ ਕਿੱਥੇ ਤੁਰ ਗਿਆ?
ਜੁੜੇ ਰਹੋ ਆਪਣੇ ਨਾਲ।
ਘਰ ਪਿਤਾ ਤੇ ਚੇਤਾ ਆਉਂਦਾ ਵੀ ਉਹ ਸਾਡਾ ਤੇ ਅੱਜ ਘਰ ਮੂਧਾ ਹੋ ਗਿਆ, ਸਾਡਾ ਤੇ ਘਰ ਖਾਲੀ ਹੋ ਗਿਆ। ਜਦੋਂ ਘਰਾਂ ਚੋਂ ਕੋਈ ਚੀਜ਼ ਜਾਂਦਾ ਨਾ, ਸਾਡੇ ਘਰੋਂ ਕੋਈ ਚੀਜ਼ ਜਾਂਦੀ ਆ, ਕਿਉਂਕਿ ਜਦੋਂ ਤੱਕ ਬਜ਼ੁਰਗ ਬੈਠਾ ਨਾ, ਉਦੋਂ ਤੱਕ ਤੁਹਾਨੂੰ ਘਰ ਨੂੰ ਲੋਕ ਲਾਉਣ ਦੀ ਲੋੜ ਨਹੀਂ ਪੈਣੀ, ਭਾਵੇਂ ਮੰਜੇ ਤੇ ਹੀ ਹੈਗਾ ਵਾ। ਜਾਏ ਇਹ ਜਿਹੜੇ ਪੁੱਠੇ ਕੰਮ ਕਰਦੇ ਆ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭਵਜਲ ਫੇਰਾ। ਇਹਨਾਂ ਸ਼ਬਦਾਂ ਦਾ ਅਰਥ ਜਿਉਂਦੇ ਜੀ ਰੱਬੀ ਮਿਲਾਪ ਹੈ। ਸਾਧ ਸਾਨੂੰ ਕਈ ਵਾਰੀ ਇਹ ਲੱਗਦਾ ਵੀ ਸ਼ਾਇਦ ਨਾ ਹਿਸਾਬ ਕਿਤਾਬ ਅੱਗੇ ਜਾ ਕੇ ਹੋਣਾ, ਇਹ ਸਾਰੇ ਹਿਸਾਬ ਕਿਤਾਬ ਇੱਥੇ ਹੀ ਹੋਣੇ ਆ ਜੀ।
ਨਾਨਕ ਝੀਰਾ ਸਾਹਿਬ ਦਾ ਰੋਡ ਬਹੁਤ ਵਧੀਆ। ਇਹ ਦੋ ਰਾਹ ਜਾਂਦੇ ਆ, ਦੂਜਾ ਥੋੜਾ ਲੰਬਾ ਰਸਤਾ ਪਰ ਉਹ ਟੁੱਟਿਆ ਹੋਇਆ।
ਜੋ ਬੀਜੂਗਾ ਵੱਢਣਾ ਪੈਣਾ ਬੰਦੇ ਨੂੰ। ਚੰਗਾ ਬੀਜੋਗੇ ਚੰਗਾ ਵੱਢੋਗੇ, ਮਾੜਾ ਬੀਜੋਗੇ ਮਾੜਾ ਵੱਢੋਗੇ।
ਇਹ ਸ਼ਾਰਟ ਹੈ, ਇਹ ਵਧੀਆ ਰਸਤਾ।
ਇਸ ਕਰਕੇ ਚੰਗੇ ਵਿਚਾਰ ਜ਼ਿੰਦਗੀ 'ਚ ਲੈ ਕੇ ਆਉਣੇ, ਚੰਗੀ ਸੋਚ ਦੇ ਮਾਲਕ ਬਣਨਾ, ਚੰਗੇ ਖਿਆਲ ਆਪਣੀ ਜ਼ਿੰਦਗੀ 'ਚ ਲੈਣ।
ਜਦੋਂ ਵੀ ਤੁਸੀਂ ਆਉਣਾ ਨਾਨਕ ਝੀਰਾ ਸਾਹਿਬ ਨੰਦੇੜ ਤੋਂ ਤਾਂ ਇਹੀ ਰਸਤਾ ਹੈ।
ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬਹੁਤ ਵਧੀਆ ਰਸਤਾ, ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਤੁਸੀਂ ਉਹਨਾਂ ਕੋਲ ਸੰਗਾ ਹੋਵੇ, ਸਿੱਖ ਖੇਤਾਂ 'ਚ ਕੰਮ ਵੀ ਕਰਦਾ ਹੋਵੇ ਤੇ ਨਾਲ ਗੁਰਬਾਣੀ ਅੰਦਰ ਚੱਲਦੀ ਹੋਵੇ, ਹੱਥ ਪੈਰ ਕੰਮ ਕਰਦੇ ਹੋਣ ਤੇ ਸੁਰਤ ਨਿਰੰਕਾਰ ਵਾਲੇ ਬੰਨੇ ਹੋਵੇ। ਪਿਆਰਿਓ,
ਆਹ ਰੋਡ ਬਹੁਤ ਖਰਾਬ ਸੀਗਾ,
ਹੁਣ ਤਾਂ ਬਹੁਤ
ਮੈਂ ਹੁਣੇ
ਬਦਲਿਆ ਵਾ,
ਵਧੀਆ ਰੋਡ ਬਣ ਗਿਆ।
ਬੈਠਾ ਇੱਕ ਵੀਰਾਂ ਨਾਲ ਗੱਲ ਕਰਦਾ ਰਿਹਾ, ਜਿੱਦਣ ਅਸੀਂ
ਵਧੀਆ ਬਣ ਗਿਆ ਸਾਰਾ।
ਹੂੰ,
ਆਪਣੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬੇਸਿਕ ਗਿਆਨ ਦਿੱਤਾ ਨਾ,
ਪੂਰਾ ਵਧੀਆ ਰੋਡ ਆ।
ਹਾਂ, ਬਣਾਉਂਦੇ ਸੀ ਜਦੋਂ ਅਸੀਂ ਪਹਿਲਾਂ ਆ ਕੇ ਗਏ ਆ
ਸਾਡੇ ਬੱਚੇ 'ਚ ਕੋਈ ਪਿੱਛੇ ਨਹੀਂ ਲਾ ਸਕਦਾ
ਹੂੰ।
ਕਿ ਆ ਭਾਈ ਇੱਥੇ ਆ ਤੈਨੂੰ।
ਮੈਂ ਉਹਨਾਂ ਨਾਲ
ਸ਼ਰਧਾ ਤੇ ਅੰਧ ਵਿਸ਼ਵਾਸ ਵਿੱਚ ਇੱਕ ਫਰਕ ਹੁੰਦਾ ਜੀ।
ਬਣਦਾ ਸੀਗਾ।
ਸ਼ਰਧਾ ਤੇ ਅੰਧ। ਕਿੰਨਾ ਕੁ ਬਜਟ ਹੈ ਗੱਡੀ ਲੈਣ ਚੱਲਿਆ, ਘਰ ਬਣਾਉਣ ਲੱਗਾ, ਕਿੰਨੀ ਕੁ ਰਾਸ ਆ ਤੇਰੇ ਕੋਲ?
ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ। ਰਸਤੇ 'ਚ ਪੈਂਦਾ ਬਿਦਰ ਨੂੰ ਜਾਂਦੇ ਨੇ।
ਰਾਸ ਹੁੰਦੀ ਆ ਪੂੰਜੀ, ਜਿੱਥੋਂ ਗੱਲ ਆਰੰਭ ਹੋਣੀ ਹੈ।
ਸਾਹਿਬਜ਼ਾਦੇ
ਥੋੜਾ ਬਹੁਤਾ ਕਰਜ਼ਾ ਵੀ ਲਿਆ ਜਾ ਸਕਦਾ, ਪਰ ਰਾਸ ਥੋੜੀ ਬਹੁਤੀ ਹੋਣੀ ਚਾਹੀਦੀ ਹੈ।
ਅੰਦਰ ਤਾਂ ਜਗ੍ਹਾ ਨਹੀਂ
ਗੁਰਦੁਆਰਾ ਯਾਦਗਾਰ ਹੈ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ
ਗੁਰੂ ਸਾਹਿਬ ਜੀ ਕਹਿੰਦੇ ਨੇ ਜਿਨ੍ਹਾਂ ਕੋਲ ਸੱਚ ਦੀ ਰਾਸ ਹੀ ਹੈ ਨਹੀਂ,
ਤੇ ਬਾਬਾ ਫਤਿਹ ਸਿੰਘ ਜੀ ਦੀ।
ਸੱਚ ਹੈ ਹੀ ਨਹੀਂ। ਮਹਾਰਾਜ ਕੀ ਕਹੋਗੇ, ਸੁਣਿਓ ਕੀ ਕਹਿੰਦੇ ਮਹਾਰਾਜ।
ਜਗ੍ਹਾ ਮਿਲਣੀ ਨਹੀਂ ਯਾਰ, ਬਾਹਲਾ ਅੱਜ ਤਾਂ ਰਸ਼ ਆ ਬਈ ਬਹੁਤ ਰਸ਼ ਆ।
ਕੋਈ ਮਿਲ ਜਾਣੀ ਹੋਊਗੀ।
ਜਿੰਨਾ ਰਾਸ ਨਾ ਸੱਚ ਹੈ ਕਿਉ ਤਿਨਾ ਸੁਖ ਹੋਏ।
ਤੁਸੀਂ ਅੱਗ ਬੱਤਾ ਕੇ ਗੁਰਦੁਆਰਾ ਸਾਹਿਬ।
ਚੇਤਾ ਰੱਖਿਓ, ਜਦੋਂ ਕੋਈ ਸੱਚ ਦੀ ਰਾਸ ਨਹੀਂ ਹੈਗੀ, ਉਹ ਸੁਖੀ ਨਹੀਂ ਹੋ ਸਕਦਾ ਕਦੀ ਵੀ ਮਹਾਰਾਜ।
ਮਗਰ ਲੱਗ ਮਗਰ ਲਾ।
ਅਸਰਾਣੀ ਲਾ ਲਈ ਮੈਂ ਹੁਣ ਹਵਾ ਨਾ ਭਰਿਓ, ਨਾ ਭਰੀ ਹੈ ਤੈਨੂੰ ਬਲਵੀਰ।
ਭਾਵੇਂ ਪਿੰਡ ਤੋਂ ਸ਼ਹਿਰ ਆ ਜਾਏ ਤੇ ਸ਼ਹਿਰ ਤੋਂ ਵੱਡੇ ਸ਼ਹਿਰ ਚੱਲ ਜਾਵੇ, ਈਵਨ ਇੱਥੋਂ ਤੱਕ ਦੇਸ਼ ਤੋਂ ਵਿਦੇਸ਼ ਚਲਾ ਜਾਏ,
ਸਰਾਣੀ ਲਾ
ਠੀਕ ਹੈ, ਠੀਕ
ਜਿੱਥੇ ਮਰਜ਼ੀ ਭੱਜ ਲਏ।
ਲਈ ਮੈਂ, ਲੈ ਸਰਾਣੀ ਲਾ ਕੇ ਫਿਰ ਜੱਦੀ ਲਾ ਲਈ।
ਠੀਕ ਹੈ। ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ।
ਕਿੱਦਾਂ ਯੁੱਧ ਲੜੇ, ਕਿੱਦਾਂ ਜੰਗਾਂ ਹੋਈਆਂ, ਉਹ ਸਾਰੀ ਸਾਰੀਆਂ ਜੰਗਾਂ ਦਾ ਮਤਲਬ ਬਿਆਨ ਕੀਤਾ ਵਿੱਚ ਵੀ ਕਿੱਦਾਂ ਕਿਵੇਂ ਕਿਵੇਂ ਗੁਰੂ ਮਹਾਰਾਜ ਗੁਰੂ ਮਹਾਰਾਜ ਉਹਨਾਂ ਨੇ ਚੌਦਾਂ ਜੰਗਾਂ ਲੜੀਆਂ, ਚੌਦਾਂ ਦੀਆਂ ਚੌਦਾਂ ਜੰਗਾਂ ਜਿੱਤੀਆਂ ਗੁਰੂ ਸਾਹਿਬ ਨੇ। ਬੁਰਾਈ ਨਾਲ ਅੱਛਾਈ ਦੀ ਜੰਗ ਸੀਗੀ। ਰਸਤੇ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਇਹ। ਜਦੋਂ ਤੁਸੀਂ ਆਓ ਬਿਦਰ ਨੂੰ ਜਾਓਗੇ ਨਾਨਕ ਝੀਰਾ ਸਾਹਿਬ ਨੂੰ, ਤਾਂ ਇੱਥੇ ਜ਼ਰੂਰ ਰੁਕ ਕੇ ਜਾਇਓ ਗੁਰਦੁਆਰਾ ਸਾਹਿਬ। ਕਬੂਤਰ ਵੀ ਰੱਖੇ ਹੋਏ ਆ ਬਾਬਾ ਜੀਆਂ ਦੇ, ਅੱਡੋ ਅੱਡ ਕਿਸਮਾਂ ਦੇ ਹੈਗੇ ਕਬੂਤਰ ਸਾਰੇ।
ਪੁੱਠਾ ਪੁੱਠਾ ਨਾ ਕਰਦੇ ਕੋਈ।
ਆਹ ਖਰਗੋਸ਼ ਵੀ ਆ, ਮੁਰਗੇ, ਬੱਤਕਾਂ। ਹਾਏ ਕਿੰਨੀ ਕਿੰਨੀਆਂ ਸੁੱਤੀਆਂ ਪਈਆਂ ਬੱਤਕਾਂ।
ਇੱਕ ਹੀ ਕੁੱਕੜ ਹੈ ਇੱਥੇ।
ਅਰੇ
ਹੈਗੀ ਆ।
ਬੱਤਕਾਂ ਸੁੱਤੀਆਂ ਪਈਆਂ ਤਾਂ। ਇੱਥੇ ਰਹਿਣ ਦਾ ਪ੍ਰਬੰਧ ਵੀ ਹੈਗਾ, ਜੇ ਕਿਤੇ ਤੁਹਾਨੂੰ ਕਿਤੇ ਰਸਤੇ 'ਚ ਰਾਤ ਪੈਂਦੀ ਆ, ਤੁਸੀਂ ਰਹਿ ਵੀ ਸਕਦੇ ਆ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਰਿਹਾਇਸ਼ ਦਾ ਬਹੁਤ ਵਧੀਆ ਪ੍ਰਬੰਧ ਆ ਇੱਥੇ।
ਮੈਂ ਤੁਰਦੀ ਨਹੀਂ ਫਿਰ, ਨਿਆਣੇ ਵੀ ਤੁਰਦੇ ਨਹੀਂ ਫਿਰ ਏਦਾਂ। ਤੂੰ ਏਦਾਂ ਕਰਦੀ ਆ।
ਹੁਣ ਇੱਥੇ ਦੋ ਪਾਇਲਟ ਵੀ ਬਣਾਤੇ ਆ ਨਾਲ।
ਇਹ ਜਹਾਜ਼ ਦੇ ਵਿੱਚ ਅਸਲ ਮੇ ਅਜਾਇਬ ਘਰ ਆ। ਅਜਾਇਬ ਘਰ ਦੇ ਵਿੱਚ ਸਾਰੀਆਂ ਤਸਵੀਰਾਂ ਗੁਰੂ ਸਾਹਿਬ ਦੀਆਂ, ਅਜਾਇਬ ਘਰ ਹੈ ਇਹ। ਦਰਸ਼ਨ ਕਰੋ ਜੀ।
ਠੀਕ ਹੈ।
ਕਰੋ ਜੀ ਦਰਸ਼ਨ ਵਾਹਿਗੁਰੂ। ਉਸ ਸਮੇਂ ਦੀਆਂ ਤਸਵੀਰਾਂ ਗੁਰੂ ਸਾਹਿਬ ਦੇ ਸਮੇਂ ਦੀਆਂ ਤੇ
सगळे कंफर्ट असतात, ट्रेन सारखे, ते बेल्ट असतात, बस सारखे बांधायचे असतात.
ਵਾਹਿਗੁਰੂ ਜੀ, ਕਰੋ ਦਰਸ਼ਨ ਜੀ। ਅਜਾਇਬ ਘਰ ਹੈ। ਅਜਾਇਬ ਘਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਤਲਬ ਹੈਗੀਆਂ, ਤਸਵੀਰਾਂ ਦੇ ਵਿੱਚ ਦਰਸਾਈਆਂ ਗਈਆਂ। ਆਪਣੇ ਧਰਮ ਦੇ ਵਿੱਚ ਦੇਖੋ, ਜੋ ਜੋ ਵੀ ਹੋਇਆ ਉਹ ਸਾਰਾ ਇਸ ਦੇ ਵਿੱਚ ਅਜਾਇਬ ਘਰ ਦੇ ਵਿੱਚ ਤਸਵੀਰਾਂ ਲੱਗੀਆਂ ਹੋਈਆਂ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਆਹ ਆਪਣੀਆਂ ਗੱਡੀਆਂ ਖੜੀਆਂ ਜਿਨ੍ਹਾਂ ਤੇ ਸਫ਼ਰ ਕਰ ਰਹੇ ਹਾਂ।
ਆਹ ਰੋਡ ਵਧੀਆ ਬਣਿਆ।
ਉਹਨਾਂ ਕੀ ਟੋਟਾ ਜਿਹਾ ਵਿਚਾਲੇ ਛੱਡਿਆ, ਕਈ ਸਾਲ ਹੋ ਗਏ।
ਵੀ ਉਹਨੂੰ ਵੀ ਬਣਾ ਦਿਓ ਤੁਸੀਂ ਲੋਕ ਸੁਖਾਲੇ ਹੁਣ ਬਾਬਾ ਜੀ ਵੀ ਬਣਾ ਦੇਣ ਉਹਨੂੰ।
ਹਾਂ।
ਬਾਈ ਜੀ, ਆਪਾਂ ਪਹੁੰਚਣ ਲੱਗੇ ਹਾਂ ਗੁਰਦੁਆਰਾ ਸਾਹਿਬ। ਬੜਾ ਵਧੀਆ ਕਰਨਾਟਕਾ ਦੇ ਵਿੱਚ ਜਦੋਂ ਆ ਜਾਂਦੇ ਹਾਂ, ਐਂਟਰ ਹੋ ਜਾਂਦੇ ਆ, ਵਧੀਆ ਰੋਡ ਆ। ਗੁਰਦੁਆਰਾ ਸਾਹਿਬ ਨੂੰ ਆਪਾਂ ਜਾਣਦੇ ਆ ਲਈ ਟਰਨ ਲੈ ਲਈਏ ਗੱਡੀ ਦੀ। ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ, ਜਨਵਾੜਾ,
ਜਰਵਾੜਾ, ਜ਼ਿਲ੍ਹਾ ਬਿਦਰ,
ਜਨਵਾੜਾ, ਜ਼ਿਲ੍ਹਾ ਬਿਦਰ।
ਕਰਨਾ।
ਜਨਵਾੜਾ ਪਿੰਡ ਦੇ ਵਿੱਚ ਹੈ ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਦਾ। ਆ ਗਏ ਜੀ ਆਪਾਂ ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਕਰਨਾਟਕਾ। ਉੱਪਰ ਹੈ ਜੀ ਦਰਬਾਰ ਹਾਲ। ਇਹ ਹੈ ਜੀ ਇਤਿਹਾਸਕ ਖੂਹ ਆ ਬੌਲੀ। ਮਾਤਾ ਜੀ ਇੱਥੋਂ ਪਾਣੀ ਪਾਣੀ ਭਰਦੇ ਹੁੰਦੇ ਸੀ। ਉਹ ਇਹ ਪਾਣੀ ਹੈਗਾ ਵਿੱਚ ਬਾਉਲੀ ਦੇ ਵਿੱਚ, ਹਜੇ ਵੀ ਚੱਲ ਚੱਲਦੀ ਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ।
ਲਓ ਜੀ, ਆਪਾਂ ਮਾਤਾ ਭਾਗ ਕੌਰ ਦੇ ਗੁਰਦੁਆਰਾ ਸਾਹਿਬ ਚੋਂ ਤੁਰ ਪਏ ਆ ਤੇ ਹੁਣ ਦੂਸਰਾ ਗੁਰਦੁਆਰਾ ਸਾਹਿਬ ਆਊਗਾ ਆਪਣਾ।
ਨਾਨਕ ਜੀ ਆ ਗਏ ਜੀ। ਭਾਈ ਸਾਹਿਬ ਸਿੰਘ ਜੀ ਦਾ
ਹਮ, ਆ ਗਏ ਜੀ ਆਪਾਂ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ।
ਜੀ ਦਾ
ਤੇ ਇਹ ਥੋੜ੍ਹੀ ਦੂਰ ਤੇ ਪੰਜ ਕੁ ਮਿੰਟ ਦੇ ਰਸਤੇ ਤੇ ਹੀ ਆ। ਉੱਥੋਂ ਆਪਾਂ ਮਾਤਾ ਭਾਗ ਕੌਰ ਦੇ ਗੁਰਦੁਆਰਾ ਸਾਹਿਬ ਤੋਂ ਤੁਰੇ ਸੀ, ਪੰਜ ਕੁ ਮਿੰਟ ਦੇ ਰਸਤੇ ਨਾਲ ਹੀ ਆਪਾਂ ਪਹੁੰਚ ਗਏ ਆ।
ਅਰੇ
ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਸਿੰਘ ਨੇ ਇਹ, ਜਿਨ੍ਹਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ। ਕਰੋ ਜੀ ਦਰਸ਼ਨ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਨਾਨਕ ਝੀਰਾ ਸਾਹਿਬ ਤੇ ਤੁਰ ਪਏ ਗੁਰਦੁਆਰਾ ਸਾਹਿਬ ਤੋਂ।
ਭੁਲੇਖਾ ਲੱਗ ਜਾਂਦਾ ਦੇਖ ਲੈ, ਨਾਲੇ ਹਰ ਰੋਜ਼ ਦਾ ਬੰਦਾ ਆਉਣ ਵਾਲਾ।
ਉਹਨੇ ਇਹ- ਇੱਥੇ ਇਹਨਾਂ ਨੂੰ ਬੋਰਡ ਲਾਉਣਾ ਚਾਹੀਦਾ ਗੁਰਦੁਆਰਾ ਸਾਹਿਬ ਦਾ।
ਲੱਗਿਆ ਹੋਇਆ ਸੀ, ਤੁਹਾਨੂੰ ਹੀ ਨਹੀਂ ਦਿਖਿਆ।
ਉਹ ਆ ਗਿਆ ਸਾਹਮਣੇ। ਵਿਸ਼ੂ ਦੀ ਵੀ ਚੱਲ ਗਈ।
ਉੱਥੇ ਲੱਗਿਆ ਹੋਇਆ ਸੀ।
ਹੁਣ ਹੁਣ ਨਾ ਬੋਲਿਓ, ਹੁਣ ਨਾ ਬੋਲਿਓ, ਹੁਣ ਨਾ ਬੋਲਿਓ।
ਲਓ ਜੀ, ਆਪਾਂ ਆ ਗਏ ਆ ਨਾਨਕ ਝੀਰਾ ਸਾਹਿਬ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਰਾਹ ਰਸਤੇ ਤੁਸੀਂ ਦੇਖ ਹੀ ਲਏ ਆ। ਤੇ
In two hundred meters, sharp right. Take the next right.
ਉੱਤੋਂ ਦੀ ਆ ਜਾਂਦਾ ਇਹ।
ਹੂੰ ਹਾਂਜੀ ਹਾਂਜੀ, ਇੱਧਰ ਦੇ ਉੱਪਰ ਦੀ ਆ ਜਾਈਦਾ।
ਆਹ ਉੱਤੋਂ ਦੀ ਆਉਂਦਾ ਜਿਹੜਾ ਉਹ।
ਉਹ ਬਾਜ਼ਾਰ ਵਿੱਚ ਦੀ ਤਾਂ ਵੀ ਤਾਂ ਚੜ੍ਹਾਈ ਚੜ੍ਹ ਕੇ।
ਹਾਂ, ਕਾਲਜ ਦੇ ਹੋਸਟਲ ਨੇ ਪੰਜਾਬੀ ਬਹੁਤ ਮੁੰਡੇ ਪੜ੍ਹਦੇ ਸੀ ਪਹਿਲਾਂ ਇੱਥੇ।
In three hundred meters, turn right.
ਹੂੰ
ਸੰਗਤ ਮੁੜਦੀ ਚੱਲੀ।
ਵਿੱਚ ਮੂਹਰੇ ਜਾਂਦੇ ਸੀ। ਆਹ
Your destination is on the left.
ਲਓ ਜੀ, ਵਾਹਿਗੁਰੂ ਜੀ ਕਰੋ ਦਰਸ਼ਨ। ਗੁਰਦੁਆਰਾ ਨਾਨਕ ਝੀਰਾ ਸਾਹਿਬ ਪਹੁੰਚ ਗਏ ਆ ਜੀ ਆਪਾਂ। ਹੁਣ ਗੱਡੀ ਕਰ ਲਈ ਹੈ ਪਾਰਕ।
ਵਿੱਚ ਲਾ ਦੀ ਸੰਗਤ।
ਹਾਂਜੀ ਬਾਈ ਜੀ, ਆਪਾਂ ਆ ਗਏ ਆ ਨਾਨਕ ਝੀਰਾ ਸਾਹਿਬ ਤੇ ਇਸ਼ਨਾਨ ਕਰ ਲਿਆ। ਇਸ਼ਨਾਨ ਕਰਕੇ ਤੇ ਹੁਣ ਕਰਦੇ ਹਾਂ ਦਰਸ਼ਨ ਮੇਲੇ, ਮੱਥਾ ਟੇਕਦੇ ਹਾਂ ਗੁਰੂ ਸਾਹਿਬ ਦੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਆਪਾਂ ਪਹੁੰਚ ਗਏ ਹਾਂ ਨਾਨਕ ਝੀਰਾ ਸਾਹਿਬ। ਹੁਣ ਜੁੜੇ ਰਹੋ ਆਪਣੇ ਪੇਜ ਦੇ ਨਾਲ ਬਲਵੀਰ ਗਿੱਲ ਢੁੱਡੀਕੇ, ਤੇ ਤੁਹਾਨੂੰ ਵੀ ਕਰਾਉਂਦੇ ਦਰਸ਼ਨ ਮੇਲੇ, ਨਾਲੇ ਅਸੀਂ ਆਪ ਕਰਦੇ ਹਾਂ। ਇਸ਼ਨਾਨ ਕਰ ਲਿਆ ਸਰੋਵਰ ਦੇ ਵਿੱਚ ਤੇ ਇਸ਼ਨਾਨ ਕਰਕੇ ਤੇ ਹੁਣ ਜਾਂਦੇ ਹਾਂ ਮੱਥਾ ਟੇਕਣ।